ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾਉਣੀਆਂ ਦੋਸਤੋ, ਇੱਕ ਤਾਜ਼ਾ ਸੂਈ ਜਿਹੜੀ ਮੱਝ ਦਿਖਾਉਣੀ ਹੈ, ਝੋਟੀ ਦਿਖਾਵਾਂਗੇ ਦੋਸਤੋ। ਏਰੀਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਵੀਰਿਓ। ਹਰੀਕੇ ਪੱਤਣ ਤੋਂ ਜਦੋਂ ਤੁਸੀਂ ਪੱਟੀ ਮੋੜ ਆਉਂਦੇ ਹੋ ਦੋਸਤੋ, ਤੇ ਰਸਤੇ ਵਿੱਚ ਸੰਗਵਾਂ ਅੱਡੇ ਤੋਂ ਤੁਸੀਂ ਸੈਦੋਂ, ਸੈਦੋਂ ਤੋਂ ਤੁਸੀਂ ਪਿੰਡ ਜੋੜ ਸਿੰਘ ਵਾਲਾ ਪਹੁੰਚ ਸਕਦੇ ਹੋ। ਨਾਲ ਨਾਲ ਲੱਗਦੇ ਪਿੰਡ ਦੋਸਤੋ ਚੀਮਾ, ਬਰਵਾਲਾ, ਦੁੱਬਲੀ, ਵੱਡੇ ਸਭਰਾ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਵੀਰ ਹਰਵੇਲ ਸਿੰਘ ਨੂੰ ਬਹੁਤੇ ਵੀਰ ਜਾਣਦੇ ਆ, ਪਰ ਜਿਹੜੇ ਆਪਣੇ ਨਾਲ ਨਵੇਂ ਕਿਸਾਨ ਵੀਰ, ਨਵੇਂ ਸਬਸਕ੍ਰਾਈਬਰ ਜੁੜੇ ਆ ਦੋਸਤੋ, ਉਹਨਾਂ ਦੇ ਧਿਆਨ ਦੇ ਵਿੱਚ ਆਪਾਂ ਲਿਆ ਦਿੰਦੇ ਆ ਵੀਰ ਹਰਵੇਲ ਸਿੰਘ ਦਾ ਡੇਅਰੀ farming ਦੇ ਨਾਲ ਪਸ਼ੂ ਵਪਾਰ ਦਾ ਜਿਹੜਾ ਕੰਮ ਹੈਗਾ। ਡੇਲੀ ਰੂਟੀਨ ਦੇ ਵਿੱਚ ਪਸ਼ੂ ਆ ਜਿਹੜੇ ਦੋਸਤੋ, ਆ ਗਾਵਾਂ, ਮੱਝਾਂ ਜਿਹੜੀਆਂ ਝੋਟੀਆਂ Nili ravi ਦੇ ਵਿੱਚ ਦੋਸਤੋ ਅਕਸਰ ਇੱਥੇ ਵੀਰ ਦੇ ਕੋਲ ਆਉਂਦੇ ਰਹਿੰਦੇ ਆ ਪਸ਼ੂ। ਹਰ ਇੱਕ ਕੁਆਲਿਟੀ ਤੁਹਾਨੂੰ ਇਸ ਥਾਂ ਤੋਂ ਮਿਲ ਜਾਵੇਗੀ ਦੋਸਤੋ। ਤਕਰੀਬਨ ਦਸ ਤੋਂ ਲੈ ਕੇ ਪੰਦਰਾਂ ਸੋਲਾਂ ਕਿਲੋ ਵਾਲੀ ਮੱਝ ਨਾਰਮਲੀ ਤੁਹਾਨੂੰ ਜਿਹੜੀ ਆ ਰੇਂਜ ਵੀ ਜਿਹੜੀ ਹੈਗੀ ਦੋਸਤੋ ਬਿਲਕੁਲ ਜੈਨੂਅਨ ਰੇਂਜ ਹੁੰਦੀ ਆ ਅਕੋਰਡਿੰਗ ਟੂ ਮਿਲਕ। ਸੋ ਵਧੇਰੇ ਜਾਣਕਾਰੀ ਵੀਰ ਹਰਵੇਲ ਤੋਂ ਆਪਾਂ ਲੈਂਦੇ ਆ, ਪੁੱਛ ਲੈਂਦੇ ਆ ਅੱਜ ਕਿੰਨੇ ਨਗ ਸੇਲ ਵਾਸਤੇ ਆਏ ਹੈਗੇ ਆ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਬਾਈ ਠੀਕ ਠਾਕ?
ਹਾਂ ਠੀਕ ਠਾਕ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਵਧੀਆ ਜੀ?
ਵਧੀਆ। ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਤੇ ਵੀਰ ਹਰਵੇਲ, ਅੱਜ ਕਿੰਨੇ ਆਪਣੇ ਕੋਲ ਨਗ ਸੇਲ ਵਾਸਤੇ ਆ ਜੀ?
ਆਪਣੇ ਕੋਲ ਬਾਈ ਜੀ ਦੋ ਵਹਿੜਾਂ ਨੇ,
ਜੀ,
ਦੋ ਵਹਿੜਾਂ ਨੇ, ਇੱਕ ਇਹ ਆਪਣੀ ਆ ਝੋਟੀ ਆ।
ਇੱਕ ਝੋਟੀ ਆ ਗਈ ਆ ਜੀ, ਅੱਜ ਤਾਜ਼ਾ ਸੂਈ ਆ।
ਹਾਂਜੀ, ਸੂਈ ਆ, ਥੋੜਾ ਚਿਰ ਹੋਇਆ ਜੀ।
ਤੇ ਵੀਰ ਹਰਵੇਲ, ਪਹਿਲਾਂ ਜੇਕਰ ਆਪਾਂ ਝੋਟੀ ਤੇ ਪਾ ਦਈਏ ਜੀ ਚਾਨਣਾ।
ਹਾਂਜੀ ਹਾਂਜੀ।
ਹਾਂਜੀ ਵੀਰ ਹਰਵੇਲ, ਇਹ ਝੋਟੀ ਬਾਰੇ ਪਾਈਏ ਚਾਨਣਾ ਵੀਰ ਜੀ, ਕੀ ਡਿਟੇਲ ਹੈਗੀ ਇਸ ਦੀ?
ਇਹ ਸੰਧੂ ਸਾਹਿਬ ਦੀ ਝੋਟੀ ਆ ਪਹਿਲਣ, ਸੂਈ ਅਜੇ ਥੋੜਾ ਟਾਈਮ ਹੋਇਆ, ਕੋਈ ਦੋ ਘੰਟੇ ਹੋ ਗਏ, ਜੇਰ ਪਾ ਰਹੀ ਆ।
ਜੀ ਜੀ, ਓਕੇ
ਇਹ ਖੁਦ ਵੀ ਸੀਮਨ ਦੀ ਬੱਚੀ ਆ, ਤਾਂ ਅੱਗੇ ਵੀ ਮਤਲਬ ਕੱਟੀ ਆਈ ਆ ਫੀਮੇਲ ਕਾਫ, ਇਹ ਵੀ ਸੀਮਨ ਦੀ ਆ ਚੱਲਦੀ ਦੀ।
ਜੀ ਜੀ, ਠੀਕ ਆ। ਪਹਿਲਣ ਸੂਈ ਹੈ ਜੀ?
ਹਾਂ, ਪਹਿਲਾਂ ਸੂਈ ਆ, ਬਹੁਤ ਹੀ ਠੰਡੀ ਸੀਲ ਨਿਕਲੀ ਆ, ਸਵਾ ਇੱਕ ਨੰਬਰ। ਬਾਕੀ ਜੇਰ ਬਸ ਪਾ ਜੂਗੀ ਕੋਈ ਅੱਧੇ ਘੰਟੇ ਤੱਕ।
ਠੀਕ ਆ। ਸੋ ਦੋਸਤੋ, ਤੁਸੀਂ ਜਿਹੜਾ ਬਿਲਕੁਲ ਨਿਗਾਹ ਮਾਰ ਲਿਓ, ਜੇਰ ਦੀ ਤਿਆਰੀ ਹੈਗੀ ਦੋਸਤੋ, ਜੇਰ ਪੈ ਰਹੀ ਆ, ਬਿਲਕੁਲ ਵੀਡੀਓ ਦੇ ਵਿੱਚ ਤੁਸੀਂ ਨਜ਼ਰ ਮਾਰ ਸਕਦੇ ਹੋ। ਤਾਜ਼ਾ ਸੂਈ ਆ, ਘੰਟਾ ਡੇਢ ਦੋ ਘੰਟੇ ਹੋਇਆ ਅਜੇ ਸਮਾਂ ਸੂਈ ਨੂੰ। ਮਗਰ ਜਿਹੜੀ ਫੀਮੇਲ ਕਾਫ ਹੈਗੀ ਆ, ਪਹਿਲਣ ਝੋਟੀ ਪਲੂਣ, ਪਹਿਲਾ ਸੂਆ ਦੋਸਤੋ ਸੂਈ ਇਹ ਝੋਟੀ ਤੁਹਾਨੂੰ ਮਿਲੇਗੀ।
ਬਹੁਤ ਸੋਹਣੀ ਆ,
ਕੱਦ ਕਾਠੀ ਬਹੁਤ ਸੋਹਣਾ ਹੈਗਾ ਦੋਸਤੋ, ਆ ਤਕਰੀਬਨ ਤਾਜ਼ਾ ਸੂਣ ਕਰਕੇ ਜਿਹੜਾ ਬਿਲਕੁਲ।
ਬਾਕੀ ਬਰੀਡ ਵਾਈਜ਼ ਬਹੁਤ ਵਧੀਆ।
ਆ ਵੇਖੋ ਦੋਸਤੋ, ਮਗਰ ਜਿਹੜੀ ਫੀਮੇਲ ਕਾਫ ਹੈਗੀ ਆ, ਥੋੜਾ ਜਿਹਾ ਆਪਾਂ ਤੁਹਾਨੂੰ ਤੋੜ ਕੇ ਵਿਖਾ ਦਿੰਨੇ ਆ।
ਪਿੱਛੇ ਵੀ ਦੇਖੋ,
ਤੇ ਮੂੰਹ ਮੱਥਾ ਜਿਹੜਾ ਹੈਗਾ ਦੋਸਤੋ, ਬਾਡੀ ਬਣਤਰ ਤੁਸੀਂ ਚੈੱਕ ਕਰ ਲਿਓ ਵੇਖ ਕੇ। ਸਿੰਗਾਂ ਦੀ ਬਣਤਰ ਸੋਹਣੀ ਆ, ਕੱਦ ਕਾਠੀ ਸੋਹਣਾ ਹੈਗਾ ਝੋਟੀ ਦਾ ਤਕਰੀਬਨ।
ਅਡਰ ਦੀ ਕੁਆਲਿਟੀ ਵੇਖ ਲਓ ਦੋਸਤੋ, ਵਿੱਥਾਂ ਵਿਰਲਾਂ ਬਹੁਤ ਸੋਹਣੀਆਂ ਹੈਗੀਆਂ ਨੇ, ਚਾਰੇ ਥਣ ਸੋਹਣੇ ਹੈਗੇ, ਮੁੱਠੀ ਵਾਲਾ ਥਣ ਲੱਗਾ ਹੈਗਾ ਦੋਸਤੋ।
ਬਹੁਤ ਵਧੀਆ। ਬਾਕੀ ਚਵਾ ਸੰਧੂ ਸਾਹਿਬ ਇੱਕ ਨੰਬਰ ਨਿਕਲਿਆ।
ਠੀਕ ਹੈ ਵੀਰ ਜੀ, ਆਹ ਲਓ ਜੀ, ਆਹ ਲਓ ਦੋਸਤੋ,
ਬਹੁਤ ਸੋਹਣਾ ਮੂੰਹ।
ਆਹ ਲਓ ਜੀ, ਬਿਲਕੁਲ ਚੰਗਾ ਸੋਹਣਾ ਸਟਰਕਚਰ ਹੈਗਾ ਬਾਡੀ ਬਣਤਰ ਦਾ, ਤੇ ਨਿੱਕੀ ਜੀ ਜਿਹੜੀ ਸਿੰਗੀ ਹੈਗੀ ਦੋਸਤੋ, ਛੋਟਾ ਜਿਹਾ ਸਿੰਗ ਹੈਗਾ ਝੋਟੀ ਦਾ। ਤੇ ਬਾਕੀ ਨਾਰਮਲੀ ਆਪਾਂ ਵੀਰ ਹਰਵੇਲ ਤੋਂ ਪੁੱਛ ਲੈਂਦੇ ਆ ਤਕਰੀਬਨ ਅੱਗੇ ਦੋਸਤੋ ਜਿਹੜਾ ਦੁੱਧ ਉਹ ਪਾਏ ਦਾ ਹੁੰਦਾ, ਪਰ ਆਪਾਂ ਵੀਰ ਹਰਵੇਲ ਤੋਂ ਪੁੱਛ ਲੈਂਦੇ ਆ ਵੀ ਕਿੰਨੇ ਕੁ ਮਿਲਕਿੰਗ ਵਾਲੀ ਹੈਗੀ ਹੈ। ਨਾਰਮਲ ਕਿਸੇ ਕਿਸਾਨ ਵੀਰ ਨੇ ਜਦੋਂ ਖਰੀਦਣੀ ਆ, ਉਹਨੂੰ ਹੁੰਦਾ ਵੀ ਕਿੰਨਾ ਕੁ ਮਿਲਕ ਪਾ ਦੇਊਗੀ। ਤੇ ਵੀਰ ਹਰਵੇਲ ਵੀ ਅਕੋਰਡਿੰਗ ਟੂ ਆਪਾਂ ਜੱਜਮੈਂਟ ਕਰਦੇ ਆ ਵੀਰ ਕਿੰਨਾ ਕੁ?
ਅਕੋਰਡਿੰਗ ਟੂ ਆਪਾਂ ਆਪਣੇ ਨਜ਼ਦੀਕੀ ਕਿਸੇ ਸੱਜਣ ਮਿੱਤਰ ਤੋਂ ਲਈ ਆ, ਉਹਨਾਂ ਕੋਲੇ ਚੰਗਾ ਮਾਲ ਪਸ਼ੂ ਰੱਖਿਆ ਆ।
ਹਾਂਜੀ ਜੀ ਜੀ,
ਤਕਰੀਬਨ ਇਹਦੀ ਮਾਂ ਦਾ ਸੋਲਾਂ ਸਾਢੇ ਸੋਲਾਂ ਲੀਟਰ ਦਾ ਰਿਕਾਰਡ ਸੀਗਾ।
ਠੀਕ ਹੈ ਜੀ
ਤਾਂ ਇੰਨਾ ਵਾ ਕਿ ਸੀਮਨ ਦੀ ਬੱਚੀ ਖੁਦ ਵੀ ਤੇ ਅੱਗੇ ਵੀ ਸੀਮਨ ਹੀ ਇਹਨਾਂ ਨੇ ਰਖਵਾਇਆ ਸੀਗਾ।
ਜੀ,
ਤਾਂ ਬੱਚਾ L T B C H L D B ਸਰਕਾਰੀ ਸੀਮਨ ਦਾ ਬੱਚਾ।
ਠੀਕ ਆ। ਅਸੋ ਦੋਸਤੋ ਵੇਖ ਲਓ। ਬਾਕੀ ਵੀਰ ਜੀ ਤਕਰੀਬਨ ਦਸ ਦਸ ਤੋਂ ਬਾਹਰ ਚੱਲਣ ਦੀ ਸੰਭਾਵਨਾ ਹੈਗੀ
ਬਾਕੀ ਬਿਲਕੁਲ ਬਾਰਾਂ ਤੇਰਾਂ ਚੱਲੂਗੀ। ਜਿੱਥੇ ਜਿਹੜੇ ਸਭ ਤੋਂ ਵੱਡੀ ਚੀਜ਼ ਹੁੰਦੀ ਸੰਧੂ ਸਾਹਿਬ ਵੀ ਠੰਡਾ ਸੀ ਪਸ਼ੂ।
ਪਸ਼ੂ ਵੈਸੇ ਵੀ।
ਬਾਕੀ ਮੈਂ ਚੁਆਈ ਕਰਤੀ ਇਹਦੀ ਕੋਈ ਡੇਢ ਦੋ ਕਿਲੋ ਇਹਨੂੰ ਪਿਆਉਣ ਵਾਸਤੇ ਜੇਰ ਜਲਦੀ ਪੈ ਗਈ।
ਠੀਕ ਆ, ਠੀਕ ਆ ਜੀ, ਠੀਕ ਆ। ਇੱਕ ਕਿਸਾਨ ਵੀਰੋ ਤੁਸੀਂ ਜਿਹੜੀ ਫੀਮੇਲ ਕਾਫ ਆ ਉਹ ਜ਼ਰੂਰ ਨਜ਼ਦੀਕ ਤੋਂ ਦੇਖ ਲਓ, ਕਿਉਂਕਿ ਜਿਹੜੀ ਜੋੜੀ ਆ ਦੋਸਤੋ ਉਹ ਤੁਸੀਂ ਬਿਲਕੁਲ ਤਸੱਲੀ ਨਾਲ ਵੇਖ ਲਓ। ਮਗਰ ਜਿਹੜੀ ਫੀਮੇਲ ਕਾਫ ਆ ਬਿਲਕੁਲ ਬਲੈਕ ਹੈਗੀ ਆ, ਪੂਛ ਤੇ ਤੁਹਾਨੂੰ ਦੋ ਕੁ ਦੋ ਕੁ ਇੰਚ ਜਿਹੜੀ ਵਾਈਟ ਮਿਲੇਗੀ ਪੂਛ ਤੇ, ਮਗਰ ਕੱਟੀ ਬਹੁਤ ਸੋਹਣੀ ਹੈਗੀ ਆ। ਤੇ ਵੀਰ ਹਰਵੇਲ ਮੁੱਲ ਕੀ ਕਰਦੇ ਪਏ ਇਹਦਾ?
ਆ ਮੁੱਲ ਸੰਧੂ ਸਾਹਿਬ ਜੇ ਤਾਂ ਆਪਾਂ ਕਹੀਏ ਉਧਰ ਦੇ ਅਕੋਰਡਿੰਗ, ਤਾਂ ਜਿਹੜੇ ਹਿਸਾਬ ਨਾਲ ਝੋਟੀ ਆ ਤਾਂ ਭਾਵੇਂ ਨੱਬੇ ਪਚਾਨਵੇਂ ਕਰੀਏ, ਤਾਂ ਸੰਧੂ ਸਾਹਿਬ ਜੀ ਆਪਾਂ ਸਾਢੇ ਪਚੱਤਰ ਹਜ਼ਾਰ ਰੁਪਏ ਦੀ ਝੋਟੀ ਦੇ ਦਾਂਗੇ ਲੈਣ ਦੇਣ।
ਜੀ ਹੂੰ ਜੀ, ਸਾਢੇ ਪਝੱਤਰ ਹਜ਼ਾਰ ਦੀ ਲੈਣ ਦੇਣ ਦੋਸਤੋ, ਸਾਢੇ ਪਝੱਤਰ ਹਜ਼ਾਰ ਰੁਪਈਆ ਜਿਹੜੀ ਡਿਮਾਂਡ ਆ ਵੀਰ ਦੀ, ਬਿਲਕੁਲ ਲੈਣ ਦੇਣ ਹੀ ਜੈਸ ਨੋ ਵਾਲੀ ਗੱਲ ਆ। ਬਾਕੀ ਜਿਹੜਾ ਮਾਨਤਾਨ ਦੋਸਤੋ ਘਰ ਪਹੁੰਚਿਆ ਤਾਂ ਉਹ ਹੁੰਦਾ ਹੀ ਰਹਿੰਦਾ ਅਕਸਰ, ਉਹ ਜਿੰਨਾ ਵੀ ਹੋ ਸਕਿਆ ਵੀਰ ਜ਼ਰੂਰ ਕਰਨਗੇ। ਤੇ ਹਰਵੇਲ ਵੀਰੇ ਇਸ ਤੋਂ ਇਲਾਵਾ ਹੋਰ ਐਨੀਮਲ ਆਪਣੇ?
ਆ ਓਹੋ ਸੰਧੂ ਸਾਹਿਬ ਜੀ ਇਹ ਗਾਵਾਂ
ਓਕੇ ਹਰਵੇਲ ਵੀਰੇ, ਇਸ ਤੋਂ ਬਾਅਦ ਜਿਹੜਾ ਇਹ ਐਨੀਮਲ ਆਪਣੇ ਕੋਲ ਆ ਗਿਆ, ਵਹਿੜ ਆ ਗਈ ਜੀ ਸੇਲ ਵਾਸਤੇ ਆ।
ਇਹ ਇੱਕ ਇਹ ਵੈਲ ਸੇਲ ਵਾਸਤੇ, ਇੱਕ ਉਹ ਤੇ
ਆ ਠੀਕ ਆ, ਦੋ ਦੋ ਵਹਿੜਾਂ ਦੋਸਤੋ, ਮੈਂ ਇਨਫੋਰਮੇਸ਼ਨ ਵੀਰ ਤੋਂ ਲੈ ਲੈਣਾ, ਦੋ ਵਹਿੜਾਂ ਸੇਲ ਲਈ ਅਵੇਲੇਬਲ ਹੈਗੀਆਂ ਨੇ।
ਤੇ
ਤੇ ਵੀਰ ਹਰਵੇਲ ਕਿੰਨੇ ਕੁ ਦਿਨ ਹੋ ਗਏ ਨੂੰ ਸੂਈ ਨੂੰ?
ਇਹਨੂੰ ਸੰਧੂ ਸਾਹਿਬ ਜੀ ਕਰੀਬ ਅੱਜ ਕੋਈ ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ।
ਜੀ
ਤਾਂ ਮਿਲਕ ਦੇ ਥੱਲੇ ਬਾਰਾਂ ਤੇਰਾਂ ਕਿਲੋ ਰੈਡੀ ਹੈ ਇਸ ਟਾਈਮ।
ਠੀਕ ਆ
ਤੇ ਬਾਕੀ ਵੈੜ ਚੁੱਟੇ ਕਰਵਾਈ ਥੋੜਾ ਜਿਹਾ, ਤਾਂ ਕਰੀਬ ਦੁੱਧ ਦੇ ਦੇ ਜੂਗੀ ਕੋਈ ਪੰਦਰਾਂ ਸੋਲਾਂ ਲੀਟਰ।
ਜੀ, ਪੰਦਰਾਂ ਸੋਲਾਂ ਲੀਟਰ।
ਹਾਂਜੀ, ਦੂਜੇ ਸੂਏ ਵੈੜ
ਤੇ ਕੱਦ ਕਾਠੀ ਦੋਸਤੋ ਫੁੱਲ ਆ, ਆ ਬੇਲ ਪੱਖੋਂ ਵੇਖੋਗੇ ਕੱਦ ਕਾਠੀ ਹੈਗਾ ਵਧੀਆ, ਚੰਗਾ ਕੱਦ ਕਾਠੀ ਆ, ਪੱਧਰ ਹਵਾਨਾ ਹੈਗਾ, ਲੇਵਾ ਜਿਹੜਾ ਤੁਸੀਂ ਵੇਖੋਗੇ ਪੱਧਰ ਹੈ ਲੇਵਾ ਹੈਗਾ, ਤੇ ਥਣਾਂ ਦੀ ਬਣਤਰ ਸੋਹਣੀ ਆ, ਮੁੱਠੀ ਵਾਲਾ ਥਣਾਂ ਦੋਸਤੋ ਤਕਰੀਬਨ ਵੇਖੋਗੇ ਤੁਸੀਂ। ਤੇ ਸੂਆ ਵੀਰ ਜੀ ਕਿੰਨਾ ਦੱਸਿਆ?
ਦੂਜਾ ਜੀ।
ਦੂਜਾ ਸੂਆ, ਸੈਕਿੰਡ ਟਾਈਮਰ ਦੋਸਤੋ ਹੈਗੀ ਹੈ ਵੈੜ। ਅਡਰ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਹੋ। ਈਵਨਿੰਗ ਟਾਈਮ, ਸ਼ਾਮ ਦਾ ਟਾਈਮ ਹੈਗਾ। ਬਾਕੀ ਜੇ ਚਵਾਈ ਤੁਹਾਨੂੰ ਦਿਖਾ ਦਿਖਾ ਸਕੇ ਤਾਂ ਜ਼ਰੂਰ ਉਹ ਵੀ ਬਿਲਕੁਲ ਦਿਖਾਵਾਂਗੇ ਆਪਾਂ ਵੀਡੀਓ ਦੇ ਵਿੱਚ। ਅਡਰ ਦੀ ਕੁਆਲਿਟੀ ਵੇਖੋ ਦੋਸਤੋ, ਤਕਰੀਬਨ ਵੀਰ ਕਹਿ ਰਿਹਾ ਵੀ ਪੰਦਰਾਂ ਚੌਦਾਂ ਲੀਟਰ ਦੀ ਜਿਹੜੀ ਮਿਲਕ ਨਾਰਮਲੀ ਪਾ ਦੇਵੇਗੀ।
ਬਾਕੀ ਤੁਹਾਨੂੰ ਜੀ ਥੋੜਾ ਤੁਸੀਂ ਦੇਖੋ ਨਾ, ਬਾਕੀ ਠੰਡੀ ਹੈ।
ਬਿਲਕੁਲ। ਆਹ ਵੇਖੋ ਦੋਸਤੋ, ਮਗਰ ਇਹਦੇ ਫੀਮੇਲ ਕਾਫ ਆ ਜੀ, ਮੇਲ ਕਾਫ ਆ ਮਗਰ।
ਨਹੀਂ ਨਹੀਂ ਮੇ
ਤੇ ਹਰਵੇਲ ਵੀਰੇ ਮੁੱਲ ਕਿੰਨਾ ਕਰ ਦਿੰਦਾ?
ਮੁੱਲ ਸੰਧੂ ਸਾਹਿਬ ਜੀ ਲੈਣ ਦੇਣ ਵਾਲੀ ਗੱਲ ਆ ਜਿਹੜੀ,
ਹਾਂਜੀ
ਕਰਨ ਨੂੰ ਭਾਵੇਂ ਪੈਂਤੀ ਕਰੀ ਜਾਓ, ਤੀਹ ਹਜ਼ਾਰ ਰੁਪਇਆ ਮੁੱਲ ਕਰਦੇ ਆ, ਪੰਜ ਸੌ ਰੁਪਇਆ ਮਾਨਤਾਨ ਕਰਾਂਗੇ, ਸਾਢੇ ਉਨੱਤੀ ਦੀ ਦੇਵਾਂਗੇ।
ਜੀ, ਸਾਢੇ ਉਨੱਤੀ ਦੀ ਦੋਸਤੋ ਜਿਹੜੀ ਇਹ ਵੈੜ ਆਪਾਂ ਤੁਹਾਨੂੰ ਦਿਖਾਈ ਆ, ਸੈਕਿੰਡ ਟਾਈਮਰ ਤੁਹਾਨੂੰ ਮਿਲ ਜਾਵੇਗੀ ਸਾਢੇ ਉਨੱਤੀ ਹਜ਼ਾਰ। ਤੀਹ ਹਜ਼ਾਰ ਵੀਰ ਨੇ ਡਿਮਾਂਡ ਕੀਤੀ ਆ, ਸਾਢੇ ਉਨੱਤੀ ਜਿਹੜਾ ਜੈਸ ਨੂੰ ਲੈਣ ਦੇਣ ਵਾਲੀ ਗੱਲ ਆ। ਤੇ ਇੱਕ ਜਿਹੜੀ ਵੈੜ ਦੋਸਤੋ ਇਹ ਤੁਹਾਨੂੰ ਦਿਖਾ ਰਹੇ ਆ, ਬਿਲਕੁਲ ਇਹਦੇ ਬਾਰੇ ਵੀ ਆਪਾਂ ਗੱਲਬਾਤ ਨਾਲ ਦੀ ਨਾਲ ਕਰਦੇ ਆ, ਨਾਲ ਪੂਰੀ ਜਿਹੜੀ ਤੁਹਾਨੂੰ ਵੈੜ ਵੀ ਦਿਖਾ ਦਿੰਦੇ ਆ। ਤਕਰੀਬਨ ਵੀਰੇ ਹਰ ਵੇਲੇ ਸੂਈ ਕਿੰਨਾ ਕੁ ਟਾਈਮ ਲੈਂਦੀ ਹੈ ਜੇ ਕਿ ਸੂਈ?
ਨਹੀਂ ਸੰਧੂ ਸਾਹਿਬ ਜੀ, ਇਹ ਗੱਭਣ ਆ, ਸੂਪੂਗੀ ਕਰੀਬ ਹਫ਼ਤੇ ਤੱਕ, ਬਾਕੀ ਅਜੇ ਬਹੁਤ ਜ਼ਿਆਦਾ ਬਣੂਗੀ ਤੇ ਸੀਲ ਸਲੱਗ ਪੂਰੀ, ਤਾਂ ਮੱਝਾਂ ਵਾਲਾ ਥਣ ਲੱਗਾ, ਬਹੁਤ ਹੀ ਵਧੀਆ,
ਹਾਂਜੀ, ਹਫ਼ਤੇ ਕੁ ਤੱਕ। ਹਾਂਜੀ, ਆਹ ਵੇਖੋ ਦੋਸਤੋ। ਹਾਂਜੀ, ਚੰਗੀ ਠੰਡੀ ਹੈਗੀ ਆ ਦੋਸਤੋ, ਸੀਲ ਸਲੱਗ ਪੂਰੀ ਆ ਵੈੜ। ਤੇ ਬਾਕੀ ਬੋਡੀ ਬਣਤਰ ਆ, ਮੂੰਹ ਮੱਥਾ ਤੁਸੀਂ ਵੇਖ ਕੇ ਚੈੱਕ ਕਰ ਲਓ।
ਬਹੁਤ ਸੋਹਣੀ ਬੱਚੀ।
ਆਹ ਲਓ ਜੀ, ਠੀਕ ਆ। ਤੇ ਦਿਨ ਹਜੇ ਵੀਰ ਹਰਵੇਲ ਕਿੰਨੇ ਕੁ ਲੈ ਜਾਏਗੀ?
ਹਫ਼ਤਾ।
ਇੱਕ ਹਫ਼ਤਾ ਲੈ ਜਾਏਗੀ।
ਹਾਂਜੀ, ਬਾਕੀ ਚੁਆਈ ਇੱਕ ਨੰਬਰ ਨਿਕਲੂਗੀ, ਠੰਡੀ ਵੱਲੋਂ ਤਾਂ ਗੱਲਾਂ ਗਾ।
ਹੂੰ ਜੀ, ਆਹ ਵੇਖੋ ਦੋਸਤੋ, ਇਹ ਵੀ ਵੈੜ ਜਿਹੜੀ ਆ ਦੋਸਤੋ, ਰੇਟ ਵੀ ਆਪਾਂ ਪੁੱਛ ਲੈਂਦੇ ਆ, ਬਿਲਕੁਲ ਵਾਜਬ ਜਿਹੇ ਰੇਟ ਵਿੱਚ ਹੋਵੇਗੀ। ਜਿਹੜੇ ਕੋਈ ਆਪਣੇ ਭੈਣ ਭਰਾ ਜ਼ਿਮੀਂਦਾਰ ਛੋਟੇ ਨੇ, ਘੱਟ ਰੇਟ ਲਾਉਣ ਲਾ ਕੇ ਜਿਹੜੇ ਚਾਹਵਾਨ ਨੇ, ਉਹ ਉਹਨਾਂ ਲਈ ਜਿਹੜੀ ਇਹ ਵੈੜ ਬਿਲਕੁਲ ਫਿੱਟ ਪੈਂਦੀ ਆ, ਬਿਲਕੁਲ ਵਾਜਬ ਜਿਹਾ ਰੇਟ ਹੋਵੇਗਾ। ਬਾਕੀ ਵੀਰ ਹਰਵੇਲ ਤੋਂ ਪੁੱਛ ਲੈਂਦੇ ਆ। ਵੀਰ ਹਰਵੇਲ, ਕਿੰਨਾ ਕੁ ਮੁੱਲ ਆਪਾਂ ਜਿਹੜਾ ਫਾਈਨਲ ਇਹਦਾ ਰੱਖਿਆ ਹੋਇਆ ਦੇ ਲੈ?
ਇਹਦਾ ਸਾਢੇ ਚੌਵੀ ਹਜ਼ਾਰ, ਉਹਦੇ ਚ ਮਾਨਤਾਨ ਕਰਾਂਗੇ ਕੋਈ ਕਰੀਬ ਸਾਢੇ ਤੇਈ ਦੇ ਦਾਂਗੇ ਲੈਣ ਦੇਣ, ਤੇ ਚੰਗੀ ਆ।
ਸਾਢੇ ਤੇਈ ਦੀ। ਠੀਕ ਆ। ਸੋ ਦੋਸਤੋ ਸਾਢੇ ਤੇਈ ਦੀ ਜਿਹੜੀ ਲੈਣ ਦੇਣ ਹੈਗਾ, ਹਾਂ ਦਿਖਾ ਦਿੰਦੇ ਆ ਜੀ।
ਬਾਕੀ ਇਹਦੀ ਆਪਾਂ ਲਾਈਵ ਚੁਆਈ ਦਿਖਾ ਦਈਏ ਤੁਹਾਨੂੰ।
ਬਾਕੀ ਦੋਸਤੋ ਜਿਹੜੀ ਇਹ ਆਪਾਂ ਸੈਕਿੰਡ ਟਾਈਮਰ ਜਿਹੜੀ ਵੈੜ ਸੂਈ ਆ ਵੀਰ ਕੋਲ, ਉਹਦੀ ਜਿਹੜੀ ਚੁਵਾਈ ਆ ਉਹ ਤੁਹਾਨੂੰ ਆਪਾਂ ਇਸੇ ਵੀਡੀਓ ਦੇ ਵਿੱਚ ਦਿਖਾ ਦਿੰਦੇ ਆ। ਆ ਬਿਲਕੁਲ ਤੁਸੀਂ ਤਸੱਲੀ ਕਰ ਲਿਓ, ਤਸੱਲੀ ਕਰ ਲਿਓ ਆਪਣੇ ਅੱਖਾਂ ਰਾਹੀਂ, ਤੁਸੀਂ ਬਿਲਕੁਲ ਸਕੈਨ ਕਰ ਸਕਦੇ ਹੋ ਦੋਸਤੋ ਘਰੇ ਬੈਠੇ ਹੋਏ। ਆਫਟਰ ਤੁਸੀਂ ਜਿਹੜਾ ਮੁੱਲ ਲੈਣ ਦੇਣ ਬਾਰੇ ਜਿਹੜੀ ਗੱਲਬਾਤ ਵੀਰ ਦੇ ਨਾਲ ਕਰ ਸਕਦੇ ਹੋ। ਨੰਬਰ ਜਿਹੜੇ ਵੀਡੀਓ ਦੇ ਵਿੱਚ ਮੈਂ ਚੱਲਦੇ ਕਰ ਦੇਣੇ ਆ, ਤੁਸੀਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ, ਬਾਈ ਦੇ ਨਾਲ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਕਿਸੇ ਪੱਖ ਤੋਂ ਵੀ ਤੁਸੀਂ ਲੈ ਸਕਦੇ ਹੋ। ਆ ਬੈਕ ਸਾਈਡ ਤੋਂ ਤੁਸੀਂ ਵੇਖ ਲਓ ਥਣਾਂ ਦੀ ਬਣਤਰ ਜਿਹੜਾ ਦੋਸਤੋ, ਚੁਵਾਈ ਦਾ ਜਿਹੜਾ ਸਮਾਂ ਈਵਨਿੰਗ ਟਾਈਮ ਹੈਗਾ ਦੋਸਤੋ, ਉਹ ਸਾਢੇ ਛੇ ਕੁ ਸੱਤ ਵਜੇ ਦਾ ਜਿਹੜਾ ਸਮਾਂ ਉਹ ਤੁਸੀਂ ਵੇਖ ਲਓ।
ਕਾਕਾ ਜੂੜ ਲਿਆ ਪਹਿਲਾਂ ਪਾਵਰ ਸਿੰਘ
ਬਾਕੀ ਜਿਹੜਾ ਪਸ਼ੂ ਸੂਇਆ ਦੋਸਤੋ, ਤਕਰੀਬਨ ਉਹਦੀ ਚੁਵਾਈ ਤੁਸੀਂ ਆਪਣੇ ਹੱਥੀਂ ਵੀ ਕਰਕੇ ਵੇਖ ਸਕਦੇ ਹੋ, ਤਸੱਲੀ ਤੁਹਾਡੀ ਆਪਣੀ ਆ, ਮੌਕੇ 'ਤੇ ਘਰ ਪਹੁੰਚ ਕੇ ਜ਼ਰੂਰ ਕਰ ਲਿਆ ਕਰੋ। ਓਕੇ, ਆ ਲਓ ਦੋਸਤੋ,
ਲੈ ਕਾਕੇ ਨੂੰ ਬਾਹਰ
ਆ ਲਓ ਦੋਸਤੋ, ਠੀਕ ਹੈ ਜੀ, ਕਰੋ ਚਵਾਈ।
ਚਵਾਈ ਬਹੁਤ ਵਧੀਆ।
ਠੀਕ। ਪੋਲੀ ਚਵਾਈ ਹੈ ਜੀ?
ਬਹੁਤ ਹੀ ਵਧੀਆ ਜੀ, ਚਵਾਈ ਵੱਲੋਂ ਇੱਕ ਨੰਬਰ ਹੈ।
ਠੀਕ।
ਉਹਦੇ।
ਆ ਲਓ ਜੀ।
ਆ ਸੋ ਦੋਸਤੋ, ਜਿਹੜੀ ਚੁਆਈ ਆ ਕੰਪਲੀਟ ਹੋ ਗਈ ਆ। ਠੀਕ ਹੈ ਜੀ। ਸੋ ਦੋਸਤੋ
ਆਪਾਂ ਗਿਆਰਾਂ ਲੀਟਰ ਦੁੱਧ ਕਹਿ ਕੇ ਦੇਵਾਂਗੇ, ਦੁੱਧ ਬਾਰਾਂ ਤੇਰਾਂ ਲੀਟਰ ਹੈਗਾ ਇਸ ਟਾਈਮ ਰੈਡੀ ਜਿਹੜਾ।
ਠੀਕ ਹੈ ਜੀ।
ਹਾਂਜੀ।
ਆ ਤੇ ਵੀਰ ਹਰਵੇਲ, ਜਿਹੜੇ ਸੰਪਰਕ ਨੰਬਰ ਵੀ ਜ਼ਰੂਰ ਦੱਸ ਦਿਓ।
ਆ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਠੀਕ ਹੈ ਜੀ। ਸੋ ਦੋਸਤੋ, ਇਹ ਸਨ ਵੀਰ ਹਰਵੇਲ ਸਿੰਘ ਜੀ, ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ ਵੀਰ ਦੇ ਕੰਟੈਕਟ ਨੰਬਰ ਨੇ। ਵੀਡੀਓ ਦੇ ਵਿੱਚ ਵੀ ਆਪਾਂ ਚੱਲਦੇ ਕਰਦੇ ਨੇ ਆ, ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਜਿਹੜੇ ਪਸ਼ੂ ਵਿਖਾਏ ਦੋਸਤੋ, ਉਹਨਾਂ ਬਾਰੇ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਸਕਦੇ ਹੋ ਤੇ ਹੋਰ ਵੀ ਕਿਸੇ ਤਰ੍ਹਾਂ ਦੀ ਕੁਆਲਿਟੀ ਦਾ ਪਸ਼ੂ ਲੈਣਾ, ਉਹ ਵੀ ਤੁਸੀਂ ਡਿਸਕਸ ਕਰ ਸਕਦੇ ਹੋ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।